ਲੱਗਦਾ ਕਿ ਫਿਲਮ ਨਿਰਸੰਦੇਹ ਪੰਜਾਬ ਦੀ ਜਵਾਨੀ ਨੂੰ ਨਵੀਂ ਪ੍ਰੇਰਣਾ ਦੇਵੇਗੀ ਔਰ ਪੰਜਾਬ ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰੇਗੀ। ਜਦੋਂ APJ college Jalandhar 'ਚ ਗੁਰਨਾਮ ਵਿਦਿਆਰਥੀ ਸੀ, ਤਾਂ ਉਦੋਂ ਤੋਂ ਹੀ ਮੇਰੇ ਕੋਲ ਹਾਲੇ ਵੀ ਜਿਹੜਾ ਨੰਬਰ ਉਹਦਾ ਪਹਿਲਾਂ, ਉਹ ਗੁਰਨਾਮ APJ ਲਿਖ ਕੇ ਫੀਡ ਕੀਤਾ ਹੋਇਆ। ਦੇਖੋ, ਆਰਟ ਜਿਹੜਾ ਨਾ, ਉਹ ਜ਼ਰੂਰ ਫਿਲਮਾਂ ਕਾਮਯਾਬ ਹੋਣੀਆਂ ਚਾਹੀਦੀਆਂ। ਇੱਕ ਕਾਮਯਾਬ ਫਿਲਮ ਚਾਰ ਹੋਰ ਫਿਲਮਾਂ ਨੂੰ ਪੈਦਾ ਕਰਦੀ ਹੈ। ਆਪਣੀ ਰਾਏ ਫਿਲਮ ਦੇਖ ਕੇ ਜਾਂ ਟ੍ਰੇਲਰ ਦੇਖ ਕੇ ਦੇ ਪਾਵਾਂਗਾ, ਲੇਕਿਨ ਜਿਸ ਤਰ੍ਹਾਂ ਨਾਲ ਰਵੀਸ਼ ਔਰ ਸਾਡਾ ਛੋਟਾ ਭਰਾ ਪ੍ਰੋਡਿਊਸਰ ਜਿਹੜੇ ਉਹ ਲਗਾਤਾਰ ਮੇਰੇ ਨਾਲ ਰਾਬਤੇ 'ਚ ਰਹੇ ਆ, ਉਸ ਹਿਸਾਬ ਨਾਲ ਮੈਨੂੰ ਲੱਗਦਾ ਕਿ ਫਿਲਮ ਨਿਰਸੰਦੇਹ ਪੰਜਾਬ ਦੀ ਜਵਾਨੀ ਨੂੰ ਨਵੀਂ ਪ੍ਰੇਰਣਾ ਦੇਵੇਗੀ ਔਰ ਪੰਜਾਬ ਦੇ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰੇਗੀ ਔਰ ਸਮਾਜ ਦੀਆਂ, ਐਕਚੁਅਲੀ ਸਿਨੇਮਾ ਦਾ ਇਹੀ ਪਰਪਸ ਹੀ ਇਹ ਹੈ ਕਿ ਜੋ ਕੁਝ ਸਮਾਜ 'ਚ ਵਾਪਰ ਰਿਹਾ, ਉਹਨੂੰ ਵੱਡੇ ਆਕਾਰ 'ਚ ਪੇਸ਼ ਕਰਨਾ ਔਰ ਲੋਕ ਐਂਟਰਟੇਨਮੈਂਟ ਦੇ ਨਾਲ ਨਾਲ ਕੁਝ ਨਾ ਕੁਝ ਲੈਸਨ, ਕੁਝ ਨਾ ਕੁਝ ਪ੍ਰੇਰਣਾ ਜ਼ਰੂਰ ਲੈਣ। ਬਾਕੀ ਇਸ ਫਿਲਮ 'ਚ ਮੇਰੇ ਭਰਾ ਇਹਦੇ trailerlaunch ਦੇ ਮੌਕੇ ਤੇ ਮੀਤ ਹੇਅਰ ਸਾਹਿਬ, ਜਿਹੜੇ ਸਪੋਰਟਸ ਮਿਨਿਸਟਰ ਨੇ ਕੈਬਨਿਟ ਪੰਜਾਬ ਸਰਕਾਰ ਦੇ, he himself is a very good humbled personality and a sportsman also, and a very matured and a fine politician among we have in our Punjab. So I have a great regard and respect and love for him. So ਔਰ ਕਾਹਲੇ ਨਾ ਪਾਓ, ਕੋਈ ਨਹੀਂ। ਅੱਛਾ, ਔਰ ਦੂਸਰੀ ਗੱਲ, ਮੈਂ ਇਸ ਫਿਲਮ ਦੇ ਨਾਲ ਗੁਰਨਾਮ ਨੂੰ ਮੈਂ ਬਹੁਤ ਲੰਬੇ ਸਮੇਂ ਤੋਂ ਜਾਣਦਾ, when he was a student। ਜਦੋਂ APJ college Jalandhar 'ਚ ਗੁਰਨਾਮ ਵਿਦਿਆਰਥੀ ਸੀ, ਤੇ ਉਦੋਂ ਤੋਂ ਹੀ ਮੇਰੇ ਕੋਲ ਹਾਲੇ ਵੀ ਜਿਹੜਾ ਨੰਬਰ ਉਹਦਾ ਪਹਿਲਾਂ, ਉਹ ਗੁਰਨਾਮ APJ ਲਿਖ ਕੇ ਫੀਡ ਕੀਤਾ ਹੋਇਆ। ਔਰ ਕੰਸਿਸਟੈਂਟਲੀ ਮੈਂ ਅਗਰ ਕਿਸੇ ਬੱਚੇ ਨੂੰ, ਕਿਸੇ ਨੌਜਵਾਨ ਨੂੰ ਗਰੋਥ 'ਚ ਜਾਂਦਿਆਂ ਦੇਖਿਆ, ਚਾਹੇ ਉਹ ਸਿੰਗਿੰਗ ਆ, ਚਾਹੇ ਐਕਟਿੰਗ ਆ, ਚਾਹੇ ਉਹ ਪਰਫਾਰਮੈਂਸ ਆ, ਚਾਹੇ ਉਹਦਾ ਉਹ ਸੁਭਾਅ ਆ, ਉਹਦੀ ਹੰਬਲਨੈਸ ਆ, ਲਗਾਤਾਰ ਹਰ ਚੀਜ਼ ਵਿੱਚ ਉਹਨੇ ਗਰੋਥ ਲਈ ਹੈ। ਸੋ ਮੈਨੂੰ ਮੇਰੀਆਂ ਬਹੁਤ ਅਸੀਸਾਂ। ਬਾਕੀ ਕਰਤਾਰ ਚੀਮਾ ਸਾਹਿਬ ਔਰ ਸਾਡੀ ਛੋਟੀ ਭੈਣ, ਧੀ, ਬੇਟੀ ਸੁਰਭੀ, ਬਹੁਤ ਸ਼ੁਭਕਾਮਨਾਵਾਂ ਸਾਰੀ ਟੀਮ ਨੂੰ। ਮੇਰੇ ਵੱਲੋਂ ਬਹੁਤ ਅਸੀਸਾਂ, ਦੁਆਵਾਂ। ਪਰਮਾਤਮਾ ਕਰੇਗਾ ਕਿ ਦੇਖੋ, ਆਰਟ ਜਿਹੜਾ ਨਾ, ਉਹ ਜ਼ਰੂਰ ਫਿਲਮਾਂ ਕਾਮਯਾਬ ਹੋਣੀਆਂ ਚਾਹੀਦੀਆਂ। ਇੱਕ ਕਾਮਯਾਬ ਫਿਲਮ ਚਾਰ ਹੋਰ ਫਿਲਮਾਂ ਨੂੰ ਪੈਦਾ ਕਰਦੀ ਆ। ਅਗਰ ਫਿਲਮ ਕਾਮਯਾਬ ਨਹੀਂ ਹੁੰਦੀ, ਸਮੁੱਚੀ ਟੀਮ ਡਿਸਅਪੁਆਇੰਟ ਹੁੰਦੀ ਆ। ਸੋ ਇਹ ਸਾਡੀ ਵਿਰਾਸਤ ਦਾ, ਸਾਡੇ ਸੱਭਿਆਚਾਰ ਦਾ ਹਿੱਸਾ ਨੇ। ਸਿਰਫ ਪੀੜ੍ਹੀ, ਪੰਘੂੜਾ, ਪੱਖੀ ਸੱਭਿਆਚਾਰ ਨਹੀਂ ਹੈ, ਫਿਲਮਾਂ ਵੀ ਸਾਡੇ ਸੱਭਿਆਚਾਰ ਦਾ ਹਿੱਸਾ ਹੈ। So I wish all my best to the entire team. Wish you all the best. Thank you.
ਸੋ ਜ਼ੋਰਦਾਰ ਤਾਲੀਆਂ ਹੋ ਜਾਣ ਇਸ ਵੇਲੇ ਜੇ ਫਿਲਮ ਐਂਡ ਰੈਵਿਸ਼ਿੰਗ ਐਂਟਰਟੇਨਮੈਂਟਸ ਦੀ ਇਹ ਮੂਵੀ।